ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਆਪਾਂ ਬਹੁਤ ਕੁਆਂਟੀਟੀ ਦੇ ਵਿੱਚ ਸਟਾਕ ਲੈ ਕੇ ਆਏ ਹਾਂ, ਜਿਹਦੀ ਤੁਹਾਡੀ ਹਾਈ ਡਿਮਾਂਡ ਸੀ। ਰਾਮਟੈਕਸ ਬ੍ਰਾਂਡ ਦੀ ਪਲੇਨ ਕੋਟਰਾਈ ਹੈ, ਉਹਦੇ ਉੱਪਰ ਆਪਾਂ ਨੇ ਕਰਵਾਈਆਂ ਕਢਾਈਆਂ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਜਿਹੇ ਰੰਗ ਆ ਦੇਖੋ, ਪੂਰਾ ਫੁੱਲ ਜਿਹੜੇ ਰੰਗ ਤੁਹਾਡੇ ਡਿਮਾਂਡਡ ਸੀ, ਪੂਰਾ ਪੂਰਾ ਸਟਾਕ। ਇਹ ਵਾਲਾ ਸਟਾਕ ਆਪਣੇ ਕੋਲ ਪਹਿਲਾਂ ਨਹੀਂ ਸੀ, ਇਹ ਵਾਲਾ ਇੱਕ ਅੱਧਾ ਹੀ ਪੀਸ ਸੀ, ਹੁਣ ਆਪਾਂ ਨੇ ਇਹ ਵੀ ਕੁਆਂਟੀਟੀ ਦੇ ਵਿੱਚ ਕਰਵਾਤਾ ਹੈ। ਜਿਨ੍ਹਾਂ ਜਿਨ੍ਹਾਂ ਦੀ ਡਿਮਾਂਡ ਸੀ, ਇਹ ਪੀਸ ਇੱਕ ਨੰਬਰ ਦਾ ਸੀ ਜੀ, ਜਿਹੜਾ ਲਾਸਟ ਟਾਈਮ ਵੀ ਆਪਾਂ ਨੇ ਵੀਡੀਓ ਦੇ ਵਿੱਚ ਵੇਅਰ ਕੀਤਾ ਸੀ। ਇਹ ਵਾਲਾ ਪੀਸ, ਇਹਦੀ ਵੀ ਹਾਈ ਡਿਮਾਂਡ ਸੀ, ਸਟਾਕ ਹੋ ਗਿਆ ਸੀ ਖਤਮ। ਉਸ ਟਾਈਮ ਵੀ ਇਹ ਚਾਲੀ ਸੂਟ ਸੀ ਸਾਡੇ ਕੋਲ ਜਿਸ ਟਾਈਮ ਇਹ ਆਇਆ ਸੀ, ਠੀਕ ਆ ਜੀ, ਤੇ ਫਿਰ ਹੋ ਗਿਆ ਸੀ ਸਟਾਕ ਖਤਮ। ਇਹਦੇ ਵਿੱਚ ਚਾਰ ਪੰਜ ਮੈਂ ਐਡ ਆਨ ਕਰਵਾਏ ਆ ਨਵੇਂ ਕਲਰ, ਠੀਕ ਹੈ ਜੀ। ਇਹ ਬਾਜੂ ਤੇ ਸੀ। ਦੇਖੋ ਸੁਣੋ, ਇਹ ਸੂਟ ਆਪਾਂ ਨੇ ਚੌਦਾਂ ਸੌ ਨੜਿਨਵੇਂ ਰੁਪਏ ਦਾ ਦਿਆ ਸੀ। ਮੈਂ ਕਿਹਾ ਸੀ ਮੈਂ ਪਾਈਪਿੰਗ ਫ੍ਰੀ ਦਵਾਂਗੀ, ਬਟ ਦੇਖੋ ਜੀ ਇੰਨਾ ਸੂਟ ਹੁੰਦਾ ਹੈ, ਕਈ ਵਾਰੀ ਸਾਡੇ ਕੋਲ ਪਾਈਪਿੰਗ ਵੀ ਅਰੇਂਜ ਨਹੀਂ ਹੁੰਦੀ, ਕਲਰ ਨਹੀਂ ਮਿਲਦਾ, ਥੋੜੀ ਜਿਹੀ ਮੁਸ਼ਕਲ ਆਉਂਦੀ ਹੈ, ਕਈ ਮੈਡਮਾਂ ਕੋਲ ਚਲੀ ਜਾਂਦਾ ਆ, ਕੋਈ ਮੈਡਮ ਰਹਿ ਜਾਂਦੇ। ਇਸ ਕਰਕੇ ਆਪਾਂ ਪੰਜਾਹ ਰੁਪੀਸ ਤੁਹਾਨੂੰ ਲੈਸ ਕਰ ਰਹੇ ਹਾਂ ਕਿ ਪਾਈਪਿੰਗ ਤੁਸੀਂ ਖੁਦ ਅਰੇਂਜ ਕਰ ਲੈਣਾ, ਕਿਉਂਕਿ ਨਹੀਂ ਹੋ ਪਾਉਂਦਾ ਹਨਾ, ਉਹ ਬਹੁਤ ਜ਼ਿਆਦਾ ਹੋ ਜਾਂਦਾ ਆ ਸੂਟ। ਕੋਈ ਚਲੋ ਦੋ ਚਾਰ ਸੂਟ ਹੋਵੇ ਬੰਦਾ ਸੈੱਟ ਕਰ ਲੈਂਦਾ ਆ, ਬਟ ਜਦ ਜਾਣਾ ਇੰਨੀ ਕੁਆਂਟੀਟੀ ਦੇ ਵਿੱਚ ਹੁੰਦਾ ਆ ਤੇ ਥੋੜਾ ਜਿਹਾ ਮੁਸ਼ਕਿਲ ਹੁੰਦਾ ਆ। ਇਸ ਕਰਕੇ ਆਪਾਂ ਪੰਜਾਹ ਰੁਪਏ ਤੁਹਾਨੂੰ ਫ੍ਰੀ ਕਰ ਰਹੇ ਹਾਂ। ਚੌਦਾਂ ਸੌ ਨੜਿਨਵੇਂ ਵਾਲਾ ਸੂਟ ਹੈ ਤੇ ਉਹਦੇ ਉੱਪਰ ਆਪਾਂ ਪੰਜਾਹ ਰੁਪਏ ਸ਼ਿਪਿੰਗ ਲੈਂਦੇ ਆ। ਅੱਜ ਤੁਹਾਨੂੰ ਸ਼ਿਪਿੰਗ ਵੀ ਫ੍ਰੀ ਆ ਤੇ ਅੱਜ ਪੰਜਾਹ ਰੁਪਏ ਲੈਸ ਕਰਾਂਗੇ, ਚੌਦਾਂ ਸੌ ਪੰਜਾਹ ਰੁਪਏ ਚ ਪਿਓਰ ਕੋਟਰਾਈ ਦਾ ਰਾਮਟੈਕਸ ਬ੍ਰਾਂਡ ਦਾ ਆਪਣਾ ਕਰਾਇਆ ਹੋਇਆ ਵਰਕ। ਨੇੜੇ ਆ ਜਾਓ ਜੀ। ਛੱਬੀ ਤੋਂ ਅਠਾਈ ਇੰਚ ਹਿੱਪ ਤੱਕ ਵੀ ਘੇਰਾ ਰੈਡੀ ਹੋਏਗਾ, ਠੀਕ ਹੈ। ਬਰੀਕੀ ਚ ਕਰਾਇਆ ਹੋਇਆ ਕੰਮ, ਆਲ ਓਵਰ ਪੰਜ ਮੀਟਰ ਦੀ ਕੋਟਰਾਈ ਰਹੇਗੀ, ਵਿਦਆਊਟ ਲਾਈਨਿੰਗ ਬਣੇਗੀ। ਇਹ ਅਸੀਂ ਪੈਂਟ ਬਣਵਾਈ ਸੀ ਉਹਦੀ, ਠੀਕ ਹੈ। ਤੁਸੀਂ ਆਪਣਾ ਸਲਵਾਰ ਬਣਵਾਓ, ਪੈਂਟ ਬਣਵਾਓ, ਕੁਝ ਵੀ ਬਣਵਾਓ, ਠੀਕ ਹੈ। ਮੈਂ ਇਸ ਕਲਰ ਦੇ ਨਾਲ ਇਹਨੂੰ ਉਠਾਇਆ ਸੀ, ਤੁਸੀਂ ਆਪਣੇ ਹਿਸਾਬ ਨਾਲ ਕਰ ਲੈਣਾ। ਨੰਬਰ ਇੱਕ, ਇਹਦੇ ਸਿਰਫ ਪਿੰਕ ਕਲਰ ਦੇ ਵਿੱਚ ਨਾ ਪਲੇਨ ਕੱਪੜਾ ਸਿਰਫ ਇੰਨਾ ਕੁ ਹੀ ਮਿਲਿਆ, ਮਤਲਬ ਦੋ ਤਿੰਨ ਥਾਂ ਨਹੀਂ ਮਿਲੇ ਆ, ਬਸ ਇੰਨਾ ਕੁ ਹੀ ਹੈਗਾ ਜੋ ਵੀ ਹੈ ਸਟਾਕ। ਇਹਦੇ ਵਿੱਚ ਨਾ ਦੋ ਤਿੰਨ ਰੰਗ ਬਲਕਿ ਲਾਈਟ ਸ਼ੇਡ ਆ ਹਨਾ, ਇੱਕ ਇਹ ਦੋ ਇਹ, ਇਹ ਇੱਕ ਥਾਂ ਥੋੜਾ ਜਿਹਾ ਲਾਈਟ ਮਰਜੰਟਾ ਹੈ, ਦੇਖੋ ਇਹ ਡਾਰਕ ਹੈ ਥੋੜਾ ਜਿਹਾ, ਇਹ ਲਾਈਟ ਆ, ਠੀਕ ਹੈ, ਹਲਕਾ ਜਿਹਾ ਉੱਨੀ ਵੀਹ ਦਾ ਫਰਕ ਹੈ ਬਸ। ਇਹ ਦੇਖ ਲੈਣਾ, ਜੇ ਲਾਈਟ ਮਰਜੰਟਾ ਲੈਣਾ ਉਹ ਦੱਸ ਦੇਣਾ, ਜੇ ਸੇਮ ਇਹੀ ਲੈਣਾ ਇਹ ਦੱਸ ਦੇਣਾ। ਨੰਬਰ ਰਹੇਗਾ ਇੱਕ। ਨੈਕਸਟ ਪੀਸ ਰਹੇਗਾ ਇਹ ਸਕਿਨ ਕਲਰ। ਪਿਛਲੀ ਵਾਰੀ ਇੰਨਾ ਕੁ ਰੋਲਾ ਪਿਆ ਇਹਦਾ ਸਕਿਨ ਕਲਰ ਦਾ, ਪਿਛਲੀ ਵੀਡੀਓ ਦੇ ਵਿੱਚ ਦੇਖੋ ਸਾਡੇ ਕੋਲ ਥੋੜੇ ਜਿਹੇ ਪੀਸ ਸੀ ਇਹਦੇ, ਪਤਾ ਨਹੀਂ ਇੱਕ ਦੋ ਹੀ ਸੀ ਹਨਾ, ਇੱਕ ਇਹਦਾ ਹਨਾ, ਬੜੇ ਰੋਲੇ ਪਏ ਇਹਨਾਂ ਦੇ। ਇਹ ਵਾਲਾ ਨਾ ਮੇਰੇ ਖਿਆਲ 'ਚ ਹੈ ਨਹੀਂ ਸੀ ਆਪਣੇ ਕੋਲ ਹਨਾ, ਹਾਂ ਇਹ ਹੈ ਹੀ ਨਹੀਂ ਸੀ। ਇਹਦੇ ਵਿੱਚ ਨਾ ਦੂਸਰੀ ਕਢਾਈ ਵਾਲਾ ਸੀ ਇੱਕ ਦੋ ਪੀਸ, ਪਰ ਕਲਰ ਇਹ ਹਰ ਕਿਸੇ ਮੈਡਮ ਨੂੰ ਇਹੀ ਕਲਰ ਚਾਹੀਦਾ, ਇਹੀ ਕਲਰ ਚਾਹੀਦਾ, ਹੋ ਗਿਆ ਸੀ ਪੰਗਾ ਨਾ ਪਿੱਛੇ ਸੂਟ। ਫਿਰ ਆਪਾਂ ਨੇ ਪਹਿਲਾਂ ਤਾਂ ਪਲੇਨ ਅਰੇਂਜ ਕਰੇ ਥਾਨ ਹਨਾ। ਨੰਬਰ ਦੋ, ਫਿਰ ਵੀ ਬਹੁਤ ਜ਼ਿਆਦਾ ਕੁਆਂਟੀਟੀ ਨਹੀਂ ਹੈ, ਜਿਸ ਹਿਸਾਬ ਨਾਲ ਆਪਣੇ ਕਸਟਮਰਸ ਦਾ ਪਿਆਰ ਹੈ, ਥੋੜੀ ਜਿਹੀ ਹੀ ਕੁਆਂਟੀਟੀ ਆਪਣੇ ਕੋਲ ਹੈਗੀ ਆ, ਠੀਕ ਹੈ। ਇਹ ਵਾਲੇ ਪੀਸ ਆ, ਫਟਾਫਟ ਕਰਾ ਲੈਣੀ ਹੈ ਬੁਕਿੰਗ। ਅੱਜ ਤੁਹਾਨੂੰ ਬੈਨੀਫਿਟ ਵੀ ਮਿਲ ਰਿਹਾ ਸਿਰਫ ਚੌਦਾਂ ਸੌ ਪੰਜਾਹ ਰੁਪਏ, ਠੀਕ ਹੈ। ਪੀਸ ਆਪਣਾ ਇਹ ਰਹੇਗਾ, ਇਸ ਕਲਰ ਦਾ ਇੱਕ ਰੋਲਾ ਸੀ ਹਨਾ, ਇਹੀ ਸੀ ਨਾ ਕਲਰ, ਹਾਂ ਇਹ ਕਲਰ ਵੀ ਹਰ ਮੈਡਮ ਨੂੰ। ਭਾਵਨਾ ਕਲਰ ਕਿਹੋ ਜਾ ਰਿਹਾ, ਬਹੁਤ ਪਿਆਰਾ ਰੰਗ ਹੈ ਇਹ, ਪਤਾ ਨਹੀਂ ਕਿਹੋ ਜਿਹਾ ਰੰਗ ਹੈ, ਨਾ ਤਾਂ ਇਹ ਪਿਆਜੀ ਹੈ, ਨਾ ਇਹ ਗਾਜਰੀ ਹੈ, ਨਾ ਇਹ ਪਿੰਕ ਹੈ, ਅਲੱਗ ਜਿਹੀ ਹੀ ਸ਼ੇਡ ਹੈ। ਮਤਲਬ ਇਹਦੇ ਇਹਦਾ ਪਰਛਾਵਾਂ ਜਿਹਾ ਪੈ ਰਿਹਾ ਹਨਾ। ਆ ਲਓ, ਲਓ ਜੀ, ਠੀਕ ਹੈ। ਇਹ ਵਾਲਾ ਰੰਗ ਬਹੁਤ ਪਸੰਦ ਕਰਿਆ ਸੀ। ਬਹੁਤ ਕੁਆਂਟੀਟੀ ਇਹਦੀ ਵੀ ਨਹੀਂ ਹੈ, ਅੱਠ ਦਸ ਕੁ ਸੂਟ ਹੈ, ਹਨਾ, ਕੋਈ ਜ਼ਿਆਦਾ ਨਹੀਂ ਹੈਗੇ। ਨੰਬਰ ਰਹੇਗਾ ਤਿੰਨ। ਚੌਦਾਂ ਸੌ ਪੰਜਾਹ ਰੁਪਏ 'ਚ ਤੁਹਾਨੂੰ ਅੱਜ ਇਹ ਸੂਟ ਮਿਲੇਗਾ। ਫਟਾਫਟ ਕਰਾਣੀ ਹੈ ਬੁਕਿੰਗ। ਚਾਰ, ਚਾਰ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਸੂਟ ਹੈ, ਠੀਕ ਹੈ, ਬਾਰਾਂ ਸੂਟ ਹੈ ਜੀ, ਜਿਹੜੇ ਉਸ ਦਿਨ ਬਹੁਤ ਜ਼ਿਆਦਾ ਡਿਮਾਂਡਡ ਸੀ। ਇਹ ਪ੍ਰੋਪਰ ਰਸਟ ਕਲਰ ਹੈ, ਪ੍ਰੋਪਰ ਰਸਟ ਕਲਰ ਹੁੰਦਾ ਹੈ ਜਿਹੜਾ, ਠੀਕ ਆ। ਕਲਰ ਭਾਵਨਾ ਠੀਕ ਆ ਰਿਹਾ? ਹੂੰ ਓਕੇ। ਨੰਬਰ ਰਹੇਗਾ ਚਾਰ। ਕਢਾਈ ਵੀ ਤੁਹਾਨੂੰ ਇਹ ਵਾਲੀ ਮਿਲ ਰਹੀ ਹੈ ਇਹਦੇ ਉੱਪਰ, ਬਰੀਕੀ ਵਾਲੀ, ਠੀਕ ਹੈ, ਐਨ ਵਧੀਆ ਵਾਲੀ ਕਢਾਈ ਕਰਵਾਈ ਹੋਈ ਹੈ। ਚਾਰ ਨੰਬਰ, ਰਸਟ ਕਲਰ। ਲੋ ਜੀ, ਨੰਬਰ ਰਹੇਗਾ ਇਸ ਪੀਸ ਦਾ ਪੰਜ। ਦੇਖੋ, ਸ਼ਾਨਦਾਰ ਪੀਸ, ਧਾਨੀ ਜਿਹਾ ਕਲਰ। ਇਹ ਰਹੇਗਾ ਤੁਹਾਡਾ ਐਮਬਰਾਇਡਰੀ। ਐਮਬਰਾਇਡਰੀ ਦੇ ਉੱਪਰ ਜਿਹੜੇ ਕੰਟਰਾਸਟ ਲੱਗੇ ਹੋਏ ਆ, ਉਹ ਵੀ ਬਹੁਤ ਜ਼ਿਆਦਾ ਸੋਹਣੇ ਆ। ਨੰਬਰ ਰਹਿਣ ਵਾਲਾ ਇਸ ਪੀਸ ਦਾ ਪੰਜ, ਠੀਕ ਹੈ ਜੀ। ਨੰਬਰ ਦਾ ਜ਼ਰੂਰ ਧਿਆਨ ਰੱਖਣਾ, ਬੁਕਿੰਗ ਜਿਹੜੀ ਹੋਏਗੀ ਨੰਬਰ ਤੇ ਹੀ ਹੋਏਗੀ। ਚੌਦਾਂ ਸੌ ਪੰਜਾਹ ਰੁਪਏ ਰੇਟ ਰਹੇਗਾ। ਇਹ ਤੁਹਾਨੂੰ ਇਹਦੇ ਸੱਤ ਪੀਸ ਮਿਲੇਂਗੇ, ਠੀਕ ਹੈ ਜੀ, ਇਹਦੇ ਸੱਤ ਪੀਸ ਮਿਲੇਂਗੇ ਨੰਬਰ ਪੰਜ ਦੇ। ਲਓ ਜੀ, ਇੱਕ ਪੀਸ ਇਹ ਰਹੇਗਾ। ਨੰਬਰ ਰਹੇਗਾ ਇਸ ਪੀਸ ਦਾ ਛੇ। ਰਾਮਟੈਕਸ ਬ੍ਰਾਂਡ ਦੀ ਕੋਟਰਾਈ ਰਹੇਗੀ ਆਲ ਓਵਰ, ਉਹਦੇ ਉੱਪਰ ਬਹੁਤ ਸੋਹਣੀ ਐਮਬਰਾਇਡਰੀ ਰਹੇਗੀ। ਨੰਬਰ ਰਹੇਗਾ ਇਸ ਪੀਸ ਦਾ ਛੇ। ਬਿਨਾਂ ਦੇਰੀ ਕਰੇ ਕਰਾਣਾ ਹੈ ਆਪਣਾ ਪੀਸ ਬੁੱਕ। ਇਹਦੇ ਆਪਣੇ ਕੋਲ ਬਹੁਤ ਜ਼ਿਆਦਾ ਸੂਟ ਇਹਦੇ ਵੀ ਨਹੀਂ ਹੈ, ਛੇ ਸੂਟ ਇਹਦੇ ਹੈ। ਲਓ ਜੀ, ਨੈਕਸਟ ਪੀਸ ਆਪਣਾ ਰਹੇਗਾ ਇਹ। ਜਿਹੜੀ ਇਸ ਟਾਈਮ ਇਤਨੀ ਜ਼ਿਆਦਾ ਠੰਡ ਹੈ ਨਾ, ਉਹਦੇ ਵਿੱਚ ਤਾਂ ਤੁਹਾਨੂੰ ਇਹੀ ਕੱਪੜਾ ਵਾਰਾ ਖਾਂਦਾ ਹੈ। ਨੰਬਰ ਰਹੇਗਾ ਇਸ ਪੀਸ ਦਾ ਸੱਤ, ਠੀਕ ਹੈ। ਬਹੁਤ ਅੱਛਾ ਜਿਹਾ ਰੰਗ ਹੈ, ਲਾਈਟ ਜਿਹੀ ਫਰੋਜੀ। ਨੰਬਰ ਸੱਤ, ਇਹ रहेंगे ਇਹਦੇ ਸੂਟ। ਸੱਤ ਨੰਬਰ ਦੇ रहेंगे ਆਪਣੇ ਛੇ ਸੂਟ। ਰਹੇਗਾ ਇਸ ਪੀਸ ਦਾ ਅੱਠ, ਲਾਜਵਾਬ ਪੀਸ, ਨੰਬਰ ਅੱਠ। ਇਹਦੇ ਤੁਹਾਨੂੰ ਕਿੰਨੇ ਪੀਸ ਮਿਲੂਗੇ ਜੀ? ਛੇ ਪੀਸ ਮਿਲेंगे ਇਹਦੇ ਵੀ, ਠੀਕ ਹੈ, ਛੇ ਪੀਸ ਮਿਲेंगे ਨੰਬਰ ਅੱਠ ਦੇ। ਲਓ ਜੀ, ਪਰਪਲ ਸ਼ੇਡ ਦੇਖ, ਜਿਹੜੇ ਐਨ ਤੇ ਨਾ ਡਿਮਾਂਡਡ ਕਲਰ ਉਹੀ ਬਣਵਾਏ ਆ। ਬਸ ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਵਾਏ ਆ, ਉਹ ਸਾਨੂੰ ਪਤਾ, ਠੀਕ ਹੈ ਜੀ, ਕਿਉਂਕਿ ਇਹ ਚੀਜ਼ ਨਾ ਅੱਛੀ ਹੈ। ਨਾ ਤਾਂ ਇਹ ਕਢਾਈ ਮਿਲਦੀ ਇਸ ਤਰ੍ਹਾਂ ਦੀ। ਇਹ ਕਢਾਈ ਦਾ ਰੇਟ ਤੁਹਾਨੂੰ ਤਾਂ ਕਰਕੇ ਥੋੜਾ ਜਿਹਾ ਘੱਟ ਮਿਲ ਰਿਹਾ ਕਿਉਂਕਿ ਆਪਾਂ ਕੁਆਂਟੀਟੀ ਦੇ ਵਿੱਚ ਬਣਵਾ ਰਹੇ ਹਾਂ, ਨਹੀਂ ਤਾਂ ਜਿਸ ਰੇਟ ਦਾ ਸੂਟ ਹੈ ਤੁਹਾਨੂੰ ਸਿਰਫ ਕਢਾਈ ਹੋ ਕੇ ਮਿਲੇਗੀ। ਨੰਬਰ ਰਹੇਗਾ ਨੌਂ। ਲਓ ਜੀ, next piece navy blue colour. ਲਓ ਜੀ, ਹੁਣ ਧਿਆਨ ਨਾਲ ਦੇਖ ਲੈਣਾ ਜੀ, ਇਹ ਰਹੇਗਾ ਬਿਲਕੁਲ ਡੀਪ ਨੇਵੀ ਬਲੂ ਕਲਰ, ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ ਦਸ।
ਬੜਾ ਫਸਟ ਕਲਾਸ ਨਿੱਘਾ ਜਿਹਾ ਕੱਪੜਾ ਆ, most demanded ਹੈ। ਸਤਾਈ ਸੌ ਵਾਲਾ ਰੇਟ ਦੇ ਜਿਹੜੇ ਸੂਟ ਹੈ, ਉਹੀ ਕਟਰਾਈ ਇਹਦੇ ਉੱਪਰ ਲਗਵਾਈ ਹੋਈ ਹੈ ਜੀ। ਨੈਕਸਟ ਪੀਸ ਇਹ ਰਹੇਗਾ, ਇਹ ਰਹੇਗੀ ਤੁਹਾਡੀ ਐਮਬਰਾਇਡਰੀ ਪੂਰੀ ਗੁੰਦਵੀਂ। ਨੰਬਰ ਰਹੇਗਾ ਇਸ ਪੀਸ ਦਾ ਗਿਆਰਾਂ, ਠੀਕ ਹੈ, ਨੰਬਰ ਰਹੇਗਾ ਗਿਆਰਾਂ। ਇਹ ਰਹੇਗਾ ਜੀ ਬਲੈਕ ਕਲਰ, ਠੀਕ ਹੈ, ਬਲੂ ਬਲੈਕ ਦੇਖ ਲੈਣਾ ਜਿਹੜਾ ਪਸੰਦ ਆ। ਰਹੇਗਾ ਇਸ ਪੀਸ ਦਾ ਬਾਰਾਂ, ਬੋਟਲ ਗ੍ਰੀਨ ਕਲਰ ਹੈ। ਇਹ ਰਹੇਗਾ ਤੁਹਾਡਾ ਘੇਰਾ, ਨੰਬਰ ਰਹੇਗਾ ਇਸ ਪੀਸ ਦਾ ਬਾਰਾਂ। ਇਹ ਤੁਹਾਨੂੰ ਕਿੰਨੇ ਪੀਸ ਮਿਲਣੇ ਆ? ਸਿਰਫ ਪੰਜ ਪੀਸ, ਠੀਕ ਹੈ ਜੀ। ਨਿਕਲ ਗਿਆ ਇੱਕ ਨਾ ਹੋਣਾ ਕਿਸੇ ਦਾ ਪੈਂਡਿੰਗ। ਨੰਬਰ ਬਾਰਾਂ ਦਿਖਾਏ ਨਾ, ਉਹ ਥੋੜਾ ਜਿਹਾ ਦੂਜੀ ਕਢਾਈ ਦੇ ਦਿਖਾਏ ਸੀ, ਹੁਣ ਥੋੜੇ ਏਡੇ ਕੁ ਬਾਰਡਰ ਵਾਲੇ, ਨੇੜੇ ਆ ਜਾ ਭਾਵਨਾ, ਹੁਣ ਐਡੇ ਕੁ ਬਾਰਡਰ ਵਾਲੇ ਕਢਾਈ ਵਾਲੇ ਦਿਖਾ ਰਹੇ ਆ। ਇਹਦੇ ਵਿੱਚ ਮੈਂ ਸਿਰਫ ਇਹ ਕਲਰ ਤਿਆਰ ਕਰਵਾਈ ਹੈ, ਠੀਕ ਹੈ। ਇਹਦੇ ਵਿੱਚ ਕੁਆਂਟੀਟੀ ਥੋੜੀ ਆ, ਹੈ ਨਾ ਜੀ, ਇਹਦੇ ਵਿੱਚ ਕੁਆਂਟੀਟੀ ਥੋੜੀ ਹੈ, ਬਾਰਡਰ ਬਰੋਡ ਘੱਟ ਆ, ਠੀਕ ਹੈ ਜੀ। ਉਹ ਤੁਹਾਨੂੰ ਵਨ ਬਾਏ ਵਨ ਮੈਂ ਦਿਖਾ ਰਹੀ ਹਾਂ ਕਲਰ ਵਾਈਜ਼। ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਆ, ਉਹ ਮੈਂ ਤੁਹਾਨੂੰ ਦਿਖਾਤਾ ਚੌਦਾਂ ਸੌ ਪੰਜਾਹ ਵਾਲੇ, ਤੇ ਹੁਣ ਤੁਹਾਨੂੰ ਮੈਂ ਦਿਖਾ ਰਹੀ ਹਾਂ ਇਹ ਵਾਲੇ। ਦੇਖੋ ਜੀ, ਇੱਕ ਪੀਸ ਰਹੇਗਾ ਇਹ ਵਾਲਾ ਰਸਟ ਕਲਰ, ਪ੍ਰੋਪਰ ਰਸਟ। ਨੇੜੇ ਤੋਂ ਦਿਖਾਓ, ਇੰਨਾ ਕੁ ਬਰੋਡ ਬਾਰਡਰ ਹੈ। ਉਹਦਾ ਬਰੋਡ ਥੋੜਾ ਜ਼ਿਆਦਾ ਆ ਬੁੱਟੇ ਜਿਹੇ ਵਾਲਾ, ਇਹਦਾ ਬਰੋਡ ਘੱਟ ਆ। ਨੰਬਰ ਰਹੇਗਾ ਇਸ ਪੀਸ ਦਾ ਤੇਰਾਂ। ਬਿਨਾਂ ਦੇਰੀ ਕਰੇ ਕਰਾਣਾ ਹੈ ਆਪਣਾ ਪੀਸ ਬੁੱਕ। ਇਹਦੇ ਤੁਹਾਨੂੰ ਸਿਰਫ ਤਿੰਨ ਪੀਸ ਮਿਲੂਗੇ, ਕੋਈ ਜ਼ਿਆਦਾ ਕੁਆਂਟੀਟੀ ਨਹੀਂ ਹੈ, ਸਿਰਫ ਤਿੰਨ ਪੀਸ ਹੈ, ਠੀਕ ਹੈ ਜੀ। ਨੈਕਸਟ ਕਲਰ ਤੁਹਾਨੂੰ ਮਿਲੂਗਾ ਬੋਟਲ ਗ੍ਰੀਨ ਕਲਰ। ਦੇਖੋ ਜੀ, ਰਾਮਟੈਕਸ ਬ੍ਰਾਂਡ ਦਾ ਰਹੇਗਾ, ਬੋਟਲ ਗ੍ਰੀਨ ਰਹੇਗਾ ਇਹਦਾ ਫੈਬਰਿਕ, ਦੇਖੋ, ਠੀਕ ਹੈ। ਨੰਬਰ ਰਹਿਣ ਵਾਲਾ ਆ ਚੌਦਾਂ। ਇਹਦੇ ਵੀ ਤੁਹਾਨੂੰ ਬਹੁਤ ਜ਼ਿਆਦਾ ਕੁਆਂਟੀਟੀ, ਬਿਲਕੁਲ ਬਾਰੀਕੀ ਕੰਮ ਹੈ, ਬਹੁਤ ਸੋਹਣਾ। ਨੰਬਰ ਚੌਦਾਂ, ਸਿਰਫ ਤੁਹਾਨੂੰ ਮਿਲੂਗੇ ਇਹਦੇ ਵੀ ਤਿੰਨ ਪੀਸ, ਕੋਈ ਜ਼ਿਆਦਾ ਪੀਸ ਨਹੀਂ ਹੈ ਲੰਬੇ ਚੌੜੇ, ਹੈ ਨਾ। ਨੈਕਸਟ ਰਹੇਗਾ ਮਸਟਰਡ ਜੀ ਸ਼ੇਡ। ਮਸਟਰਡ ਸਾਡੇ ਕੋਲ ਦੋ ਤਰ੍ਹਾਂ ਦਾ ਹੋਊਗਾ, ਇੱਕ ਤਾਂ ਹੋਏਗਾ ਜੀ ਇਹ, ਨੰਬਰ ਰਹੇਗਾ ਪੰਦਰਾਂ। ਕਲਰ ਦੇਖ ਲੈਣਾ ਹੁਣ, ਠੀਕ ਹੈ। ਇਹ ਪੰਦਰਾਂ ਨੰਬਰ ਵਾਲਾ ਹੈ। ਇੱਕ ਕਲਰ ਤੁਹਾਨੂੰ ਹੋਰ ਦਿਖਾਉਂਦੇ ਆ, ਦੋ ਕਲਰਾਂ ਦੇ ਵਿੱਚ ਹੈਗੇ ਆ ਜੀ, ਦੋ ਦੋ ਤਿੰਨ ਤਿੰਨ ਪੀਸ ਇਹਨਾਂ ਦੇ। ਇੱਕ ਆਇਆ ਨੰਬਰ ਸੋਲਾਂ, ਇੱਕ ਇਹ ਮਸਟਰਡ ਸ਼ੇਡ ਦੇਖੋ ਨਾਲ ਦੇ ਨਾਲ ਇਹ ਵਾਲਾ, ਠੀਕ ਹੈ। ਜਿਹੜਾ ਆ ਰਿਹਾ ਪਸੰਦ, ਫਟਾਫਟ ਕਰਾ ਲੈਣਾ ਹੈ ਬੁੱਕ। ਨੰਬਰ ਸੋਲਾਂ, ਇਹ ਬ੍ਰਾਈਟ ਜੀ ਸ਼ੇਡ ਹੈ। ਇੱਕ ਕਲਰ ਤੁਹਾਨੂੰ ਹੋਰ ਮਿਲੇਗਾ ਜੀ, ਨੰਬਰ ਸਤਾਰਾਂ। ਆ ਲਓ ਜੀ, ਦੇਖੋ, ਨੰਬਰ ਰਹੇਗਾ ਇਸ ਪੀਸ ਦਾ ਸਤਾਰਾਂ। ਲਓ ਜੀ, ਨੈਕਸਟ ਪੀਸ ਨੰਬਰ ਰਹੇਗਾ ਅਠਾਰਾਂ। ਆ ਲਓ ਜੀ, ਦੇਖੋ, ਠੀਕ ਹੈ, ਨੰਬਰ ਅਠਾਰਾਂ ਇਹਦੇ ਇਹ ਪੀਸ। ਨੈਕਸਟ ਨੰਬਰ ਰਹੇਗਾ ਉੱਨੀ। ਆ ਲਓ ਜੀ, ਦੇਖੋ, ਨੰਬਰ ਰਹਿਣ ਵਾਲਾ ਇਸ ਪੀਸ ਦਾ ਉੱਨੀ।
ਠੀਕ ਹੈ, ਸ਼ਾਨਦਾਰ ਪੀਸ, ਉੱਨੀ ਨੰਬਰ। ਇਹਦੇ ਵੀ ਤੁਹਾਨੂੰ ਤਿੰਨ ਚਾਰ ਪੀਸ ਮਿਲ ਜਾਣੇ ਆ। ਇੱਕ ਤੁਹਾਨੂੰ ਇਹਦੇ ਵਿੱਚ ਗ੍ਰੇ, ਜਿਨ੍ਹਾਂ ਨੂੰ ਥੋੜਾ ਜਿਹਾ ਲਾਈਟ ਸ਼ੇਡ ਚਾਹੀਦਾ, ਥੋੜਾ ਬਰੋਡ ਘੱਟ ਚਾਹੀਦਾ ਨਾ, ਉਹਦੇ ਅਕੋਰਡਿੰਗ ਤੁਸੀਂ ਦੇਖ ਲੈਣਾ। ਨੰਬਰ ਰਹੇਗਾ ਵੀਹ, ਗ੍ਰੇ ਸ਼ੇਡ। ਠੀਕ ਹੈ ਜੀ, ਬਹੁਤ ਅੱਛੀ ਡਿਮਾਂਡ ਆਈ ਸੀ ਕਿਉਂਕਿ ਫਸਟ ਟਾਈਮ ਹੀ ਆਪਾਂ ਨੇ ਵੀ ਕਢਾਈ ਕਰਵਾਈ ਹੈ ਜੀ ਕੋਟਰਾਈ ਦੇ ਉੱਪਰ, ਕਿਉਂਕਿ ਇਸ ਵਾਰ ਕੋਟਰਾਈ ਦੀ ਇਹਦੀ ਡਿਮਾਂਡ ਬਹੁਤ ਜ਼ਿਆਦਾ ਆਈ ਹੈ। ਨਿੱਘਾ ਸੂਟ ਆ, ਬੜੀਆ। Number next piece twenty one number, purple shade. ਠੀਕ ਹੈ, ਕਲਰ ਵਗੈਰਾ ਸਭ ਕੁਝ ਸੋਬਰ ਲੱਗੇ ਹੋਏ ਹੈ। ਨੈਕਸਟ ਰਹੇਗਾ ਆਪਣਾ ਬਲੈਕ ਕਲਰ। ਉਹ ਬਸ ਥੋੜਾ ਵੱਡਾ ਬਰੋਡ ਸੀ, ਇਹ ਥੋੜਾ ਜਿਹਾ ਛੋਟਾ ਬਲੈਕ ਕਲਰ। ਠੀਕ ਹੈ, ਨੰਬਰ ਰਹੇਗਾ ਬਾਈ। ਆ ਲਓ ਜੀ, ਬਾਈ number. Next piece navy blue colour, ਇਹਦੇ ਵਿੱਚ ਸੇਮ, ਜਿਹਨੂੰ ਬਲੈਕ ਲੈਣਾ ਬਲੈਕ, ਬਲੂ ਲੈਣਾ ਬਲੂ। ਦੇਖੋ, ਬਹੁਤ ਸੋਹਣਾ ਗੁੰਦਵਾ ਕੰਮ, ਨੇਵੀ ਬਲੂ, ਕਿਉਂਕਿ ਸਰਦੀ ਦੇ ਨਾ ਜਿਹੜਾ ਕੋਟਰਾਈ ਦੇ ਬ੍ਰਾਈਟ ਬ੍ਰਾਈਟ ਕਲਰ ਬਹੁਤ ਅੱਛੇ ਲੱਗਦੇ ਆ। ਤੇਈ ਨੰਬਰ ਨੇਵੀ ਬਲੂ ਕਲਰ ਹੈ। ਠੀਕ ਹੈ ਜੀ, ਨੈਕਸਟ ਪੀਸ ਇਹ ਉਹੀ ਗਾਜਰੀ ਜੀ ਸ਼ੇਡ ਜਿਹੜੀ ਦੀ ਡਿਮਾਂਡ ਬਹੁਤ ਸੀ, ਨੰਬਰ ਚੌਵੀ। ਆ ਲਓ ਜੀ, ਠੀਕ ਹੈ, ਨੰਬਰ ਰਹੇਗਾ ਚੌਵੀ। Next piece pink shade, twenty five number. ਆ ਲਓ ਜੀ, ਪੱਚੀ ਨੰਬਰ। ਠੀਕ ਹੈ, ਨੈਕਸਟ ਪੀਸ। ਲੋ ਜੀ, ਇਹ ਸੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਤੇ ਜਿਹੜਾ ਆਪਣਾ ਰੇਟ ਹੈਗਾ, ਅੱਜ ਆਪਾਂ ਨੇ ਚੌਦਾਂ ਸੌ ਪੰਜਾਹ ਰੁਪਏ ਰੇਟ ਕਰਿਆ ਹੋਇਆ, ਸ਼ਿਪਿੰਗ ਬਿਲਕੁਲ ਫ੍ਰੀ ਕਰੀ ਹੋਈ ਹੈ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.